ਸੋ ਅੱਜ ਇੱਕ ਨਿਊਜ਼ ਚੱਲ ਰਹੀ ਸੀ, ਮੈਂ ਉਹ ਵੇਖੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਪਿੰਡਾਂ ਦੇ ਵਿੱਚ ਭੱਠੇ ਦੇ ਉੱਤੇ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਸੀ, ਉਹਨਾਂ ਨੇ ਕਿਹਾ ਸ਼ਾਮ ਨੂੰ ਥੱਕੇ ਹੋਏ ਆ, ਸ਼ਰਾਬ ਪੀਵਾਂਗੇ। ਹੁਣ ਜੇ ਸ਼ਰਾਬ ਕਹਿੰਦੇ ਠੇਕੇ ਚੋਂ ਲਿਆਉਨੇ ਆ ਤਾਂ ਮਹਿੰਗੀ ਹੈ। ਕਿਸੇ ਬੰਦੇ ਨੂੰ ਕਿਹਾ ਤੂੰ ਸਾਨੂੰ ਸ਼ਰਾਬ ਤੂੰ ਲਿਆ ਦੇ। ਉਹਨੇ ਸ਼ਰਾਬ ਕਹਿੰਦਾ ਮੈਂ ਘਰ ਦੀ ਲਿਆ ਕੇ ਦਊਂ ਤੁਹਾਨੂੰ, ਵਧੀਆ ਲਿਆ ਕੇ ਦਊਂ। ਕਹਿੰਦੇ ਉਹ ਸ਼ਰਾਬ ਲਿਆਇਆ, ਉਹ ਵੀ ਕੈਮੀਕਲ ਵਾਲੀ ਸੀ ਸ਼ਰਾਬ, ਤੇ ਉਹ ਸ਼ਰਾਬ ਉਹ ਭੱਠੇ ਵਾਲਿਆਂ ਨੇ ਪੀਤੀ। ਪੰਜ ਪਿੰਡਾਂ ਦੇ ਸੀ, ਇੱਕ ਭੱਠੇ ਤੇ ਕੰਮ ਕਰਦੇ ਸੀ ਪੰਜ ਪਿੰਡਾਂ ਦੇ। ਉਹ ਸ਼ਰਾਬ ਪੀ ਲਈ ਤੇ ਚੌਦਾਂ ਬੰਦਿਆਂ ਦੀ ਤੇ ਹੁਣ ਤੱਕ ਮੌਤ ਹੋ ਗਈ, ਛੇ ਹਜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਗੁਰੂ ਸਾਹਿਬ ਸਾਨੂੰ ਕਹਿੰਦੇ ਆ ਇਸ ਤਰ੍ਹਾਂ ਦੇ ਕੰਮ ਕਿਉਂ ਕਰਦੇ ਹੋ ਭਾਈ? ਜਿਤ ਪੀਤੈ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋਂ ਧੱਕੇ ਖਾਏ। ਕਹਿੰਦੇ ਜਿਹੜੀ ਸ਼ਰਾਬ ਦੇ ਨਾਲ ਤੇਰੀ ਮੱਤ ਖਰਾਬ ਹੋ ਜੇ ਉਹ ਕਾਹਤੋਂ ਪੀਣਾ? ਚਾਹੇ ਉਹ ਠੇਕੇ ਦੀ ਹੈ, ਚਾਹੇ ਕਿਸੇ ਦੇ ਘਰ ਦੀ ਬਣਾਈ ਹੈ, ਕਹਿੰਦੇ ਕਿਉਂ ਪੀਣਾ? ਪਰ ਜਿਨ੍ਹਾਂ ਦੇ ਅੰਦਰ ਇਹ ਸੀ ਕਿ ਪੀਣੀ ਏ ਪੀਣੀ ਹੈ, ਚੌਦਾਂ ਬੰਦੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ। ਚੌਦਾਂ ਬੰਦੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੇ। ਪਿੱਛੇ ਪਰਿਵਾਰ ਜਿਹੜਾ ਉਹ ਰੁਲ ਗਿਆ, ਧਾਹਾਂ ਮਾਰਦਾ। ਅਸੀਂ ਕਿਉਂ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ? ਅਸੀਂ ਗੁਰੂ ਦੇ ਨਾਲ ਜੁੜੀਏ, ਗੁਰੂ ਸਾਨੂੰ ਸਾਰੇ ਤਰੀਕੇ ਦੱਸਦਾ ਜ਼ਿੰਦਗੀ ਜਿਉਣ ਦੇ। ਅਸੀਂ ਗੁਰੂ ਦੇ ਨਾਲ ਜੁੜੀਏ, ਮਾੜਿਆਂ ਕੰਮਾਂ 'ਚ ਕੀ ਹੈ ਜੀ ਜ਼ਿੰਦਗੀ ਖਰਾਬ ਕਰਨ ਦਾ। ਸਾਨੂੰ ਇੱਥੇ ਗੁਰੂ ਸਾਹਿਬ ਨੇ ਗੁਰਬਾਣੀ 'ਚ ਪਤਾ ਕੀ ਕਿਹਾ? ਚੁਰਾਸੀ ਲੱਖ ਜੋਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਕਹਿੰਦੇ ਚੁਰਾਸੀ ਲੱਖ ਜੂਨੀਆਂ ਦੇ ਵਿੱਚੋਂ ਇਨਸਾਨ ਹੈ ਇੱਕ ਜਿਹੜਾ ਸਰਦਾਰ ਹੈ, ਜਿਹਨੂੰ ਸੋਝੀ ਹੈ, ਪਰ ਕਹਿੰਦੇ ਸੋਝੀ ਹੁੰਦਿਆਂ ਵੀ ਮਾੜੇ ਕੰਮ ਕਰਦਾ ਹੈ। ਚੌਦਾਂ ਬੰਦੇ ਜਿਹੜੇ ਆਪਣੀ ਜ਼ਿੰਦਗੀ ਹਾਰ ਗਏ। ਸੋ ਇਸ ਤਰ੍ਹਾਂ ਦੇ ਜਿਹੜੇ ਮਾੜੇ ਕੰਮਾਂ ਤੇ ਇਹਨਾਂ ਤੋਂ ਬਚਣਾ ਚਾਹੀਦਾ ਸਾਨੂੰ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।